ਬਈ ਜਿਸ ਦੀ ਚੀਜ਼ ਚੋਰੀ ਹੁੰਦੀ ਹੈ, ਉਹੀ ਪੀੜ ਜਾਣਦਾ ਹੈ ਕਿ ਕਿੰਨੀ ਮੁਸ਼ਕਿਲ ਨਾਲ ਚੀਜ਼ ਖਰੀਦੀ ਸੀ, ਕਿੰਨੇ ਪੈਸੇ ਦਿੱਤੇ ਸੀ, ਕਿੰਨੇ ਘੁੰਮੇ ਬਾਜ਼ਾਰ ਨੇ। ਪਰ ਕਹਿੰਦੇ ਚੋਰ ਬਹੁਤ ਸ਼ਾਤਰ ਹੋ ਗਏ ਆ। ਬਈ ਇਹਨਾਂ ਕੋਲ ਪੰਜਾਹ ਪੰਜਾਹ ਮੋਟਰਸਾਈਕਲਾਂ ਦਾ ਸਟਾਕ ਹੁੰਦਾ ਹੈ। ਸੁਸਤ ਪ੍ਰਬੰਧ ਤੇ ਚੋਰ ਹੁਸ਼ਿਆਰ ਨੇ, ਕਹਿੰਦੇ ਚੋਰ ਬਹੁਤ ਹੁਸ਼ਿਆਰ ਨੇ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਜਿਹੜੇ ਮੋਟਰਸਾਈਕਲ ਚੋਰ ਆ, ਇਹ ਕਿਸੇ ਦੀ ਚੀਜ਼, ਕਿਸੇ ਦੇ ਮੋਟਰਸਾਈਕਲ ਨੂੰ ਚੋਰੀ ਕਰਦੇ ਆ ਪਹਿਲਾਂ, ਤੇ ਉਸ ਤੋਂ ਬਾਅਦ ਕੌਡੀ ਕੌਡੀ ਕਰਕੇ ਉਸ ਮੋਟਰਸਾਈਕਲ ਦੇ ਪੁਰਜਿਆਂ ਨੂੰ ਕੌਡੀਆਂ ਦੇ ਭਾਅ ਵੇਚ ਦਿੰਦੇ। ਇਹਨਾਂ ਨੂੰ ਰਤਾ ਤਰਸ ਨਹੀਂ ਆਉਂਦਾ, ਰਤਾ ਰੱਬ ਤੋਂ ਡਰ ਨਹੀਂ ਲੱਗਦਾ, ਕਿਉਂਕਿ ਇਹ ਵੀ ਕਿਹਾ ਜਾਂਦਾ, ਕਹਿੰਦੇ ਕਿ ਜਿਹੜਾ ਚੋਰ ਆ, ਚੋਰੀ ਕਰਨ ਤੋਂ ਪਹਿਲਾਂ ਸ਼ਾਇਦ ਰੱਬ ਨੂੰ ਇਹੀ ਕਹਿੰਦਾ ਕਿ ਇਹ ਆਖਰੀ ਵਾਰ ਹੈ, ਇਸ ਤੋਂ ਬਾਅਦ ਨਹੀਂ ਕਰਦਾ, ਇਸ ਵਾਰ ਬਚਾਈ। ਪਰ ਜਦ ਚੋਰਾਂ ਦੇ ਮੂੰਹ ਨੂੰ ਖੂਨ ਲੱਗ ਜਾਂਦਾ, ਫਿਰ ਰੱਬ ਦੀ ਮਾਰ ਵੀ ਪੈਂਦੀ ਹੈ, ਕਿਉਂਕਿ ਹੋ ਸਕਦਾ ਧਰਤੀ ਤੇ ਪ੍ਰਸ਼ਾਸਨ ਦੇ ਜਾਂ ਹਸਪਤਾਲਾਂ ਦੇ ਬਾਹਰ ਸੀਸੀਟੀਵੀ ਕੈਮਰੇ ਨਾ ਚੱਲਦੇ ਹੋਣ, ਲੇਕਿਨ ਉਹਦੇ ਕੈਮਰੇ ਸਦਾ ਚੱਲਦੇ। ਲੇਕਿਨ ਜੇ ਅੱਜ ਦੇ ਵਿਸ਼ੇ ਦੀ ਗੱਲ ਕਰੀਏ, ਜਿਹੜੀ ਖਬਰ ਤੁਹਾਡੇ ਤੱਕ ਪਹੁੰਚਾਉਣੀ ਆ, ਇਹਦੇ ਵਿੱਚ ਸੀਸੀਟੀਵੀ ਕੈਮਰੇ 'ਚ ਚੋਰ ਜਿਹੜੇ ਆ ਉਹ ਨਜ਼ਰ ਆ ਜਾਂਦੇ। ਮਤਲਬ ਰੱਬ ਚਾਹੁੰਦਾ ਕਿ ਚੋਰ ਫੜੇ ਜਾਣ, ਰੱਬ ਦਾ ਇਸ਼ਾਰਾ ਇਹੀ ਹੈ। ਹੁੰਦਾ ਕੀ ਹੈ ਜੀ, ਇੱਕ ਨੌਜਵਾਨ ਸਾਹਿਲ ਜੋ ਖਰੜ ਵਿਖੇ ਸਿਵਲ ਹਸਪਤਾਲ ਵਿੱਚ ਕਿਸੇ ਕੰਮ ਕਰਕੇ ਆਉਂਦਾ, ਆਪਣੇ ਕਿਸੇ ਪਰਿਵਾਰਕ ਮੈਂਬਰ ਨੂੰ ਮਿਲਣ ਆਉਂਦਾ, ਤੇ ਪੰਜਾਂ ਮਿੰਟਾਂ 'ਚ ਹੀ ਉਹਦਾ ਮੋਟਰਸਾਈਕਲ ਗਾਇਬ ਹੋ ਜਾਂਦਾ। ਉਹ ਮਿਹਨਤ ਕਰਦਾ ਆਪਣੇ ਸਾਥੀਆਂ ਦੇ ਨਾਲ, ਉਸ ਤੋਂ ਬਾਅਦ ਸੀਸੀਟੀਵੀ ਫੁਟੇਜ ਕਢਾਈ ਜਾਂਦੀ ਆ ਤੇ ਹੌਲੀ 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 ਚੋਰ ਪਛਾਣੇ ਜਾਂਦੇ ਆ। ਉਹ ਚੋਰਾਂ ਤੱਕ ਪਹੁੰਚ ਕਰਦਾ ਤੇ ਚੋਰਾਂ ਤੋਂ ਇਹ ਪਤਾ ਲੱਗਦਾ ਕਿ ਮੋਟਰਸਾਈਕਲ ਨਵੇਂ ਸ਼ਹਿਰ ਜਿਹੜਾ ਆ ਵੇਚਿਆ ਗਿਆ। ਉਸ ਤੋਂ ਬਾਅਦ ਸਾਹਿਲ ਅਤੇ ਉਸਦੇ ਸਾਥੀ ਜਿਹੜੇ ਨਵੇਂ ਸ਼ਹਿਰ ਪਹੁੰਚ ਗਏ, ਸਿਟੀ police ਨਵਾਂ ਸ਼ਹਿਰ ਦਾ ਸਹਿਯੋਗ ਲੈਂਦੇ ਆ। ਇੱਥੇ ਆ ਕੇ ਆਪਣੀ ਪੀੜ ਜਿਹੜੀ ਆ, ਜਿਹੜਾ ਦਰਦ ਹੈ, ਜਿਹਨਾਂ ਦਾ ਮੋਟਰਸਾਈਕਲ ਚੋਰੀ ਹੋਇਆ, ਉਹਦੇ ਬਾਬਤ ਜਾਣਕਾਰੀ ਦਿੰਦੇ ਆ, ਤੇ ਨਵਾਂਸ਼ਹਿਰ ਦੇ ਸਿਟੀ police ਤੋਂ ਅਫਸਰ ਸਹਿਬਾਨ ਅਤੇ ਮੁਲਾਜ਼ਮਾਂ ਦਾ ਉਹਨਾਂ ਨੂੰ ਪੂਰਨ ਸਹਿਯੋਗ ਮਿਲਦਾ। ਮੁਲਾਜ਼ਮ ਪੂਰੇ ਦ੍ਰਿੜ ਨਿਸ਼ਚੇ ਨਾਲ ਆਪਣੀ ਤਾਨ ਲਾ ਦਿੰਦੇ ਆ, ਪੂਰੀ ਜਾਨ ਲਾ ਦਿੰਦੇ ਆ, ਤੇ ਹਰ ਐਂਗਲ ਤੋਂ ਕੰਮ ਕੀਤਾ ਜਾਂਦਾ ਹੈ, ਤੇ ਆਖਿਰ ਮਿਹਨਤ ਜਿਹੜੀ ਆ ਉਹ ਰੰਗ ਲਿਆਂਦੀ ਆ ਤੇ ਚੋਰ ਅਤੇ ਉਸਦੇ ਸਾਥੀ ਜਿਹੜੇ ਆ ਉਹ ਗ੍ਰਿਫਤਾਰ ਕਰ ਲਏ ਜਾਂਦੇ ਆ ਔਰ police ਨੂੰ ਕਾਮਯਾਬੀ ਮਿਲਦੀ ਆ। ਦੱਸ ਦਈਏ ਕਿ ਉਸ ਮੌਕੇ ਜਦੋਂ ਅਸੀਂ ਥਾਣੇ ਪਹੁੰਚੇ ਸੀਗੇ, ਕਿਉਂਕਿ ਗੱਲ ਦੋ ਤਿੰਨ ਦਿਨ ਪੁਰਾਣੀ ਹੈ, ਤਾਂ ਥਾਣੇ ਮੂਹਰੇ ਕਾਫੀ ਰਸ਼ ਪੈ ਜਾਂਦਾ ਹੈ। ਪਹਿਲਾਂ ਅਸੀਂ ਪੀੜਤ ਧਿਰ ਨਾਲ ਗੱਲ ਕੀਤੀ, ਉਹਨਾਂ ਦਾ ਕਹਿਣਾ ਸੀਗਾ ਕਿ ਸਾਡਾ ਮੋਟਰਸਾਈਕਲ ਖਰੜ ਤੋਂ ਚੋਰੀ ਹੋਇਆ, ਉਸ ਤੋਂ ਬਾਅਦ ਅਸੀਂ ਨਵੇਂ ਸ਼ਹਿਰ ਪਹੁੰਚੇ, police ਦੀ ਹੈਲਪ ਮਿਲੀ ਆ, ਚੋਰ ਫੜਾ ਦਿੱਤੇ ਆ। ਤੇ ਉਹਨਾਂ ਦਾ ਇਹ ਵੀ ਕਹਿਣਾ ਸੀਗਾ ਕਿ ਸਾਨੂੰ ਹੁਣ ਦੂਜੀ ਧਿਰ ਜਿਹੜੀ ਆ, ਆਰੋਪੀ ਧਿਰ ਆ, ਉਹਨਾਂ ਦੇ ਵੱਲੋਂ ਇਹ ਕਿਹਾ ਜਾਂਦਾ ਕਿ ਸਾਡੇ ਨਾਲ ਮਾਂਡਵਾਲੀ ਕਰ ਲਓ, ਸਾਡੇ ਨਾਲ ਸੁਲ੍ਹਾ ਸਫਾਈ ਕਰ ਲਓ, ਸਾਡੇ ਨਾਲ ਰਾਜੀਨਾਮਾ ਕਰ ਲਓ, ਤੁਹਾਡੇ ਮੋਟਰਸਾਈਕਲ ਦੇ ਬਦਲੇ ਤੁਹਾਨੂੰ ਹੋਰ ਮੋਟਰਸਾਈਕਲ ਦੇ ਦਿੰਦੇ ਆ, ਇਸ ਤੋਂ ਇਲਾਵਾ ਪੈਸੇ ਵੀ ਦੇ ਦਿੰਦੇ ਆ। ਪਰ ਜਦ ਦੂਜੀ ਧਿਰ ਨਾਲ, ਆਰੋਪੀ ਧਿਰ ਨਾਲ ਵੀ ਅਸੀਂ ਗੱਲਬਾਤ ਕੀਤੀ, ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਅਸੀਂ ਤਾਂ ਜੀ ਕਬਾੜੀਏ ਆ, ਸਾਡੇ ਭਰਾ ਨੂੰ ਸਾਡੇ ਰਿਸ਼ਤੇਦਾਰਾਂ ਨੇ ਹੀ ਗੁੰਮਰਾਹ ਕੀਤਾ, ਉਹ ਸਾਨੂੰ ਮੋਟਰਸਾਈਕਲ ਵੇਚ ਕੇ, ਹਾਲੇ ਕਾਗਜ਼ ਪੱਤਰ ਤਾਂ ਅਸੀਂ ਲੈਣੇ ਸੀਗੇ। ਉਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਨਾਲ ਵੀ ਗੱਲਬਾਤ ਕੀਤੀ ਔਰ ਇਹ ਵੀ ਜਾਣਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਜਿਹੜੇ ਖਰੜ ਤੋਂ ਨੌਜਵਾਨ ਆਏ ਸੀ ਉਹਨਾਂ ਦਾ ਕਹਿਣਾ ਸੀਗਾ ਕਿ ਸ਼ਾਇਦ ਸ਼ੱਕ ਹੈ ਸਾਨੂੰ ਇਹਨਾਂ ਕੋਲ ਹੋ ਸਕਦਾ ਪੰਜਾਹ ਮੋਟਰਸਾਈਕਲ ਦੇ ਆਸ-ਪਾਸ ਸਟਾਕ ਹੋਵੇ ਜਿਹੜਾ ਇਹਨਾਂ ਨੇ ਚੋਰੀ ਕੀਤਾ। ਤਾਂ ਇੱਕ ਵਾਰੀ ਤੁਹਾਨੂੰ ਦੋਨੇ ਪੱਖ ਦਿਖਾਉਂਦੇ ਆ ਤੇ ਉਸ ਤੋਂ ਬਾਅਦ ਸੁਣਾਉਂਦੇ ਆ ਐਸਐਚਓ ਸਾਹਿਬ ਨੇ ਕੀ ਕਿਹਾ। ਸਾਹਿਲ, ਪਹਿਲਾਂ ਇੱਕ ਵਾਰੀ ਸਮਝਾ ਦਿਓ ਕਿ ਮੋਟਰਸਾਈਕਲ ਚੱਕ ਕਿਵੇਂ ਹੋਇਆ, ਕਿੱਥੋਂ ਚੱਕ ਹੋਇਆ ਸੀ?
ਮੋਟਰਸਾਈਕਲ ਜੀ ਜਿਵੇਂ ਕਿ ਨਾ ਮੈਂ ਮੇਰਾ ਕੰਮ ਗੱਡੀਆਂ ਦਾ, ਜਿਵੇਂ ਕਿ ਮੈਂ ਉੱਥੇ ਜਾਂਦਾ ਹੁੰਦਾ ਜੀ, ਅਤੇ ਮੈਂ ਨਾ ਖਰੜ ਹਸਪਤਾਲ 'ਚ ਮੈਂ ਆਪਣੀ ਸਿਸਟਰ ਨੂੰ ਐਡਮਿਟ ਕਰਾਇਆ ਹੋਇਆ ਸੀਗਾ ਜੀ।
ਹੂੰ
ਉੱਥੇ ਮੈਂ ਮੋਟਰਸਾਈਕਲ ਲਾ ਕੇ ਪੰਜ ਮਿੰਟ ਵਾਸਤੇ ਅੰਦਰ ਗਿਆ ਜੀ ਹੌਸਪੀਟਲ 'ਚ।
ਹੂੰ ਹਸਪੀਟਲ 'ਚ।
ਮੈਂ ਦਸ ਪੰਦਰਾਂ ਮਿੰਟ ਵੀਹ ਕੁ ਮਿੰਟ ਬਾਅਦ ਜਦੋਂ ਮੈਂ ਵਾਪਸ ਆਇਆ, ਜਦੋਂ ਮੈਂ ਦੇਖਿਆ ਉੱਥੇ ਜੀ ਮੋਟਰਸਾਈਕਲ ਹੈ ਨਹੀਂ ਤਾ ਜੀ।
ਹੂੰ ਪਰਚੀ ਨਹੀਂ ਕਟਾਈ ਤੁਸੀਂ?
ਅਤੇ ਅਸੀਂ ਨਾਲੇ ਜੀ ਉੱਥੇ ਪਰ ਪਰਚੀ ਉੱਥੇ ਹੈ ਨਹੀਂ ਜੀ, ਪਰਚੀ ਉੱਥੇ ਹੈ ਨਹੀਂ ਤੀ।
ਓਕੇ,
ਪਹਿਲਾਂ ਦੋ ਥੋੜ੍ਹੇ ਕੁ ਦਿਨ ਪਹਿਲਾਂ ਉਹਨਾਂ ਨੂੰ ਹਟਾ ਦਿੱਤੀ, ਕੋਈ ਉਹਨਾਂ ਦੀ ਆਪਸ ਦੀ ਗਲਤੀ ਸੀਗੀ ਜੀ।
ਚਲੋ ਠੀਕ ਹੈ ਜੀ।
ਅਤੇ ਉਹਦੇ ਬਾਅਦ ਜਦੋਂ ਮੈਂ ਮੋਟਰਸਾਈਕਲ ਦਾ ਅਸੀਂ ਕੈਮਰੇ ਚੈੱਕ ਕਰੀ, ਉਹਨਾਂ ਨੇ ਵੀ ਸਾਡੀ ਬਹੁਤ ਮਦਦ ਕਰੀ। ਹੌਸਪੀਟਲ ਵਾਲਿਆਂ ਨੇ ਉਹਨਾਂ ਸਾਨੂੰ ਸਭ ਵੀਡੀਓ ਵਾਡੀਓ ਦਿਖਾਈਆਂ ਜੀ।
ਹੂੰ
ਉੱਥੇ ਅਸੀਂ ਵੀਡੀਓ ਲੈ ਕੇ ਜੀ ਅਤੇ ਅਸੀਂ ਆਪਣੇ ਥਾਣੇ ਖਰੜ ਤੋਂ ਜੀ ਉਹ ਰਿਪੋਰਟ ਕਰੀ ਜੀ ਉਹਨਾਂ ਦੀ।
police ਨੇ ਕੋਆਪਰੇਟ ਕੀਤਾ, ਠੀਕ ਹੈ ਜੀ।
ਹਾਂਜੀ, ਪੂਰਾ ਕੀਤਾ ਜੀ ਉਹਨਾਂ ਨੇ ਵੀ। ਅਤੇ ਉਹਦੇ ਬਾਅਦ ਸਾਨੂੰ ਜਿਵੇਂ ਕਿ ਨੋਰਮਲ ਹੁੰਦੇ ਆ ਜੀ ਹੈ ਨਾ ਪਿੰਡ ਦੇ, ਉਹ ਜਾਣਦੇ ਆ, ਅਤੇ ਸਾਨੂੰ ਫਿਰ ਪਿੰਡ ਪਤਾ ਲੱਗਿਆ ਜੀ ਮੋਰਿੰਡੇ ਤੋਂ। ਮੋਰਿੰਡੇ ਸਾਨੂੰ ਸੂਹ ਆਈ ਜੀ ਕਿਸੇ ਦੀ, ਅਤੇ ਉਹ ਸਾਨੂੰ ਦੱਸਦੇ ਆ ਕਿ ਜਿਵੇਂ ਕਿ ਕੋਈ ਹੈਗੇ ਮਤਲਬ ਬੰਦੇ ਇੱਧਰ ਦੇ ਬੱਸ ਸਟੈਂਡ ਖਰੜ ਦੀ, ਉਹਨਾਂ ਆਪਣਾ ਮੋਰਿੰਡੇ ਦੇ ਜੀ।
ਕਿਸੇ ਬੰਦੇ ਨੇ ਦੇਖਿਆ ਨਾ
ਉੱਥੇ ਤੋਂ ਸਾਨੂੰ ਪਤਾ ਲੱਗਿਆ ਜੀ ਕਿ ਬੰਦੇ ਐਵੇਂ ਐਵੇਂ ਹੈਪੀ ਹੈਪੀ ਬੰਦਾ ਜੀ ਕੋਈ ਨਵੇਂ ਸ਼ਹਿਰ ਦਾ ਜੀ।
ਹੈਪੀ ਹੈ ਜਿਹੜਾ ਬਾਕੀ ਨੂੰ ਨਾਰਾਜ਼ ਕਰਦਾ।
ਹਾਂਜੀ, ਹੈਪੀ ਦੇ ਥਰੂ ਜੀ ਜਿਹੜਾ ਮੇਨ ਹੈ ਜੀ, ਇਹਨਾਂ ਨੂੰ ਸਪਲਾਈ ਹੁੰਦਾ ਜੀ ਅੱਗੇ ਸਾਰਾ ਜੀ ਜਿਹੜੇ ਵੀ ਹੈ ਜੀ।
ਹੂੰ
ਉੱਥੇ ਸਾਨੂੰ ਪਤਾ ਲੱਗਿਆ ਸੀ, ਨੰਬਰ ਨੰਬਰ ਲੈ ਕੇ ਜੀ ਉਹਨਾਂ ਦੇ ਸਾਨੂੰ ਦੋ ਬੰਦੇ ਮਿਲੇ ਜੀ ਉਹਨਾਂ ਦੇ ਮੇਨ, ਜਿਹਨਾਂ ਨੇ ਚੱਕਿਆ ਸੀਗਾ ਜੀ, ਉਹਨਾਂ ਨੂੰ ਅਸੀਂ ਲੈ ਕੇ ਜੀ।
ਹੂੰ ਜਿਹੜਾ ਮੁੰਡਾ ਮੋਰਿੰਡੇ ਦਾ ਜਿਹਨੇ ਮੋਟਰਸਾਈਕਲ ਚੋਰੀ ਕੀਤਾ, ਉਹਦੀ ਸੀਸੀਟੀਵੀ ਕੋਈ ਫੁਟੇਜ ਆਈ ਸੀਗੀ?
ਹਾਂਜੀ ਹਾਂਜੀ, ਫੋਟੋ ਆਈ ਸੀਗੀ ਜੀ, ਪਛਾਣ ਲਿਆ ਸੀਗਾ ਜੀ।
ਉਹ ਤੋਂ ਪਛਾਣ ਲਿਆ ਤੁਸੀਂ?
ਉਹ ਅਸੀਂ ਮੋਰਿੰਡੇ
ਅੱਛਾ, ਤੁਸੀਂ ਉਹ ਫੋਟੋ ਦਿਖਾਈ ਲੋਕਾਂ ਨੂੰ ਤਾਂ ਫਿਰ ਸੂਹ ਮਿਲੀ ਕਿ ਫਲਾਨੇ ਪਿੰਡ ਦਾ ਆ।
ਸੂ ਫੋ ਹਾਂਜੀ, ਉਹ ਸਾਨੂੰ ਕਿਸੇ ਨੇ ਬੰਦੇ ਤੁਰਦੇ ਫਿਰਦੇ ਬੰਦੇ ਨੇ ਸਾਨੂੰ ਦੱਸਤਾ ਜੀ ਐਵੇਂ ਐਵੇਂ ਬੰਦਾ ਉਹ ਹੈ ਉੱਥੇ ਰਹਿੰਦਾ ਜੀ।
ਹੂੰ ਅੱਛਾ,
ਪੰਜਾਹ ਪਲੱਸ ਮੋਟਰਸਾਈਕਲ।
ਹਾਂਜੀ
ਫਿਰ ਉਸ ਤੋਂ ਬਾਅਦ ਤੁਸੀਂ ਜਦ ਮੁੰਡੇ ਨੂੰ ਫੜਿਆ, ਉਹਨਾਂ ਗੱਲਬਾਤ ਕੀਤੀ, ਉਹਨੇ ਦੱਸਿਆ ਕਿ ਹੈਪੀ ਮੁੰਡਾ ਨਵੇਂ ਸ਼ਹਿਰ ਦਾ ਹੈ, ਉਹ ਕਰਦਾ।
ਹਾਂਜੀ, ਹਾਂ, ਉਹਨੂੰ ਅਸੀਂ ਅੱਗੇ ਸਪਲਾਈ ਵੇਚਿਆ ਜੀ।
ਹੂੰ ਅੱਛਾ, ਮਤਲਬ ਮੋਰਿੰਡੇ ਵਾਲਿਆਂ ਨੇ ਉੱਥੋਂ ਚੋਰੀ ਕਰਕੇ ਹੈਪੀ ਕੋਈ ਨਵੇਂ ਸ਼ਹਿਰ ਦਾ ਉਹਨੂੰ ਵੇਚਤਾ।
ਹਾਂਜੀ,
ਫਿਰ ਨਵੇਂ ਸ਼ਹਿਰ ਲੈ ਕੇ ਕੌਣ ਆਇਆ ਮੋਟਰਸਾਈਕਲ ਨੂੰ
ਵੇਚਤਾ ਜੀ। ਮੋਟਰਸਾਈਕਲ ਇਹੀ ਮੁੰਡੇ ਲੈ ਕੇ ਜਿਹਨੇ ਚੱਕਿਆ ਜੀ।
ਜਿਹਨੇ ਚੱਕਿਆ? ਇਹ ਇੱਥੋਂ ਮੋਟਰਸਾਈਕਲ ਵੇਚ ਕੇ ਫਿਰ ਵਾਪਸ ਚਲੇ ਗਏ।
ਹਾਂਜੀ, ਵਾਪਸ ਇਹ ਬੱਸ ਰਾਹੀਂ ਜਿਵੇਂ ਵੀ ਇਹਨਾਂ ਸਾਧਨ ਹੋਈ ਉਹ ਵਾਪਸ ਲੈ ਗਏ ਜੀ ਉਰੇ ਤੇ ਜੀ ਨਾਲ।
ਹੂੰ ਫਿਰ ਨਵਾਂਸ਼ਹਿਰ ਸਿਟੀ police ਨੇ ਤੁਹਾਡੀ ਕਿੱਦਾਂ ਮਦਦ ਕੀਤੀ?
ਅਸੀਂ ਜੀ ਉਹਨਾਂ ਨੂੰ ਪਹਿਲਾਂ ਫੋਨ ਕਰਿਆ ਜੀ, ਅਸੀਂ ਉਹਨਾਂ ਨਾਲ ਦੁਬਾਰਾ ਗੱਲ ਕੀਤੀ ਕਿ ਅਸੀਂ ਮੋਟਰ ਮੋਟਰਸਾਈਕਲ ਤੁਹਾਨੂੰ ਦੁਬਾਰਾ ਵੇਚਣਾ, ਇੱਕ ਹੋਰ ਇੱਕ ਵੇਚਣਾ ਸੀ ਤੁਹਾਨੂੰ ਮੋਟਰ, ਉਹ ਉਹਨਾਂ ਨੂੰ ਮੋਟਰਸਾਈਕਲ ਅਸੀਂ ਵੇਚਿਆ ਜੀ।
ਵੀ ਚੋਰੀ ਦਾ ਮੋਟਰਸਾਈਕਲ ਵੇਚਣਾ।
ਅੱਛਾ, ਹੈਪੀ ਨੂੰ
ਨਹੀਂ ਨਹੀਂ, ਜਿਹੜੇ ਮੁੰਡਿਆਂ ਨੇ ਮੋ- ਮੋਟਰਸਾਈਕਲ ਖਰੀਦਿਆ ਤਾਂ ਉਰੇ
ਹੈਪੀ ਨਾਲ ਗੱਲ,
ਵੀ ਕਹਿਣ ਦਾ ਮਤਲਬ
ਠੀਕ ਹੈ,
ਹੈਪ ਹਾਂ
ਚੋਰ ਨਾਲ ਚੋਰ ਚੋਰ ਬਣ ਕੇ ਗੱਲ ਕਰੀਏ।
ਚੋਰ ਨਾਲ ਚੋਰ ਬਣ ਕੇ ਗੱਲ ਕੀਤੀ।
ਹੈਪੀ ਨਾਲ ਅਸੀਂ ਗੱਲ ਕਰੀ ਕਿ ਅਸੀਂ ਮੋਟਰਸਾਈਕਲ ਵੇਚਣ ਆ ਰਹੇ ਹਾਂ, ਅਸੀਂ ਕਿੱਥੇ ਆਈਏ। ਪਹਿਲਾਂ ਸਾਨੂੰ ਉਹਨੇ ਦੋ ਘੰਟੇ ਘੁਮਾਏ ਜੀ ਚਾਰੇ ਪਾਸੇ, ਅਤੇ ਉਸ ਤੋਂ ਬਾਅਦ ਸਾਨੂੰ ਆਉਂਦੇ ਜਾਂਦੇ ਰਸਤੇ ਮਾ ਇਹ ਆ ਗਏ ਮੋਟਰਸਾਈਕਲ ਲੈਣ, ਅਸੀਂ ਜਦੇ ਉੱਥੇ ਫੜ ਲਏ ਜੀ ਰਸਤੇ ਮਾ ਜੀ।
ਹੂੰ ਹੂੰ ਤੇ police ਨੇ ਮਦਦ ਕੀਤੀ? police ਨਾਲ ਸੀ,
police ਨੇ ਪੂਰੀ ਨਾਲ ਦੇ ਨਾਲ police ਨੇ ਵੀ ਮਦਦ ਕੀਤੀ ਸਾਰੀ, ਨਾਲ ਗਏ ਜੀ ਸਭ।
ਸਿਟੀ police ਨਾਲ ਸੀ ਤੁਹਾਡੇ?
ਬਹੁਤ ਸੁਧਾਰ ਸੀਗਾ ਜੀ, ਬਹੁਤ ਵਧੀਆ ਕੰਮ ਕੀਤਾ ਜੀ ਇਹਨਾਂ ਨੇ ਵੀ।
ਵੇਚਿਆ ਤਾ ਜੀ।
ਤੇ ਤੇ ਮੇਨ ਜਿਹੜਾ ਸਰਗਨਾ ਉਹ ਨਵੇਂ ਸ਼ਹਿਰ ਦਾ ਆ, ਤੇ ਕਿੰਨੇ ਕੁ ਮੋਟਰਸਾਈਕਲ ਉਹਦੇ ਕੋਲ ਮਿਲ ਜਾਣਗੇ?
ਹਾਂਜੀ, ਨਵੇਂ ਸ਼ਹਿਰ ਦਾ ਜੀ ਉਹ। ਜਿਹੜਾ ਇਹਨਾਂ ਜਿਹੜੇ ਆਪ ਦੱਸਦੇ ਤੇ ਜਾਂ ਕਹਿੰਦੇ ਪੰਜਾਹ ਪਲੱਸ ਮੋਟਰ ਚੱਕੇ ਵੀ ਇਹਨਾਂ ਨੇ, ਅਸੀਂ ਥੋੜ੍ਹਾ ਹੱਥ ਪਾਈ ਇਹਨਾਂ ਨਾਲ ਕੀਤੀ ਦੀ ਤੇ ਇਹਨਾਂ ਨੇ ਆਪ ਦੱਸਿਆ ਕਿ ਪੰਜਾਹ ਪਲੱਸ ਮੋਟਰ ਸਾਡੇ ਕੋਲ ਹੈਗੇ ਆ, ਤੇ ਕਹਿੰਦੇ ਤੁਸੀਂ ਸਾਨੂੰ ਟੂਲ ਤੇ ਲੈ ਚੱਲੋ, ਅਸੀਂ ਮੋਟਰ ਮੋਟਰਸਾਈਕਲ ਤੁਹਾਡਾ ਮੰਗਾ ਦਿੰਦੇ ਆ, ਸਾਨੂੰ ਥਾਣੇ ਪੇਸ਼ ਨਾ ਕਰਿਓ।
ਹੂੰ ਅੱਛਾ ਅੱਛਾ, ਇੱਕ ਮੈਂ ਹੋਰ ਗੱਲ ਸੁਣੀ ਸੀਗੀ ਤੁਹਾਡੇ ਭਰਾ ਕੋਲ ਹੀ ਜਿਹੜਾ ਗਿਆ ਸਾਹਿਲ, ਉਹ ਕਹਿੰਦਾ ਮੇਰੇ ਨਾਲ ਇਹ ਵੀ ਕਰਦੇ ਕਿ ਸੌਦਾ ਕਰ ਲੈ, ਤੈਨੂੰ ਕੋਈ ਹੋਰ ਉਹਦੇ ਬੱਟੇ ਹੋਰ ਮੋਟਰਸਾਈਕਲ ਦੇ ਦਿੰਦੇ ਆ।
ਹਾਂਜੀ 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 ਆਹ ਗੱਲ ਉਹਨਾਂ ਨੇ ਸਾਨੂੰ ਕਹਿੰਦੇ ਦੂਆ ਮੋਟਰਸਾਈਕਲ ਮੰਗਾ ਦਿੰਦੇ, ਤੁਸੀਂ ਸਾਨੂੰ ਛੱਡ ਦਿਓ, ਥਾਣੇ ਦੀ ਗੱਲ ਨਾ ਕਰਿਓ।
ਹੂੰ
ਵੀ ਕਹਿੰਦੇ ਪੈਸੇ 'ਚ ਗੱਲ ਮੁਕਾ ਦਿੰਦੇ।
ਪੈਸੇ ਪੈਸਿਆਂ ਨੂੰ ਕਹਿੰਦੇ ਸੀਗੇ ਵੀ ਸਾਨੂੰ ਤੁਹਾਨੂੰ ਉਹ ਪੈਸੇ ਦੇ ਦਿੰਦੇ ਆ ਵੀ ਤੁਹਾਡਾ ਕੰਮ ਬਣ ਜਾਊਗਾ, ਵੀ ਸਾਨੂੰ ਐਵੇਂ ਛੱਡ ਦਿਓ, ਵੀ ਨੋਰਮਲੀ ਸਾਡਾ ਕੰਮ ਨਿਕਲ ਜੇ ਜੀ।
ਹੂੰ
ਹਾਂਜੀ ਹਾਂ ਹਾਂਜੀ, ਵੀ ਹਾਂ, ਇਹਨਾਂ ਦਾ ਕਹਿਣ ਦਾ ਮਤਲਬ ਇਹ ਵੀ ਸਾਨੂੰ police ਨਾ ਫੜਾਓ, ਕਿ ਵੀ ਸਾਡੇ ਕੋਲ ਤੇ ਵੀ ਜਿਹੜੇ ਹੋਰ ਵੀ ਆ ਵੀ ਉਹ ਅੱਗੇ ਉਹ ਵੀ ਅੱਗੇ ਫੜ ਹੋ ਜਾਣ।
ਅੱਛਾ, ਮੋਟਰਸਾਈਕਲ ਵੱਟੇ ਮੋਟਰਸਾਈਕਲ ਵੀ ਦੇ ਦਿੰਦੇ ਆ, ਪੈਸੇ ਵੀ ਦੇ ਦਿੰਦੇ ਆ, ਸ਼ਿਕਾਇਤ ਨਾ ਕਰੋ। ਸ਼ਿਕਾਇਤ ਨਾ ਕਰੋ ਜੀ। ਜੀ ਭਾਜੀ, ਇਹ ਦੱਸੋ, ਤੁਹਾਡੇ ਭਰਾ ਤੇ ਇਲਜ਼ਾਮ ਲਾਏ ਗਏ, ਤੁਸੀਂ ਕੀ ਕਹਿੰਦੇ ਉਹਦੇ ਵਿੱਚ?
ਭਾਜੀ ਇਲਜ਼ਾਮ ਲਾਏ ਲਾਏ ਗਏ, ਚਲੋ ਅਸੀਂ ਮੰਨਦੇ ਹਾਂ, ਜੇ ਉਹਦੀ ਗਲਤੀ ਆ ਤਾਂ ਉਹ ਜਾਵੇ ਭਾਜੀ, ਸਾਨੂੰ ਕੋਈ ਇਤਰਾਜ਼ ਨਹੀਂ, ਠੀਕ ਆ ਭਾਜੀ ਇਸ ਗੱਲੋਂ। ਪਰ ਭਾਈ ਜਿਹੜਾ ਮੁਲਜ਼ਮ ਆ, ਠੀਕ ਆ ਭਾਜੀ, ਮੋਰਿੰਡੇ ਦਾ ਮੁੰਡਾ ਹੈ ਭਾਜੀ, ਉਹਨੂੰ ਫਿਲਹਾਲ ਇਹ ਜਿੱਦਾਂ ਹੁਣ ਲੈ ਕੇ ਆਏ ਸੀਗੇ ਭਾਜੀ, ਅੱਖੀ ਦੇਖੀ ਗੱਲ ਆ, ਅਸੀਂ ਝੂਠ ਬੋਲਣਾ ਨਹੀਂ। ਲੈ ਕੇ ਆਏ ਉਹ ਦੋਨੋਂ ਲੈ ਕੇ ਜੀ ਮੋਟਰਸਾਈਕਲ ਲੈ ਕੇ ਆ ਗਏ, ਠੀਕ ਆ ਭਾਜੀ। ਮੋਟਰਸਾਈਕਲ ਲੈ ਕੇ ਆਂਦੇ ਦੋ, ਇੱਕ ਹੈਗਾ ਸਾਡੇ ਖੁਦ ਦਾ, ਉਹਦੀ ਆਰਸੀ ਬਕਾਇਦਾ ਸਾਡੇ ਕੋਲ।
ਹੈਗੇ ਤੁਹਾਡੇ ਕੋਲ ਕਾਗਜ਼ਾਤ ਹੈਗੇ ਆ?
ਹਾਂ, ਦੋ ਮੋਟਰਸਾਈਕਲ ਸਾਡੇ ਨਜਾਇਜ਼ ਆ, ਉਹਨਾਂ ਦੇ ਕਾਗਜ਼ ਬਕਾਇਦਾ ਮੈਂ ਦਊਂਗਾ ਜੀ।
ਨਹੀਂ, ਨਜਾਇਜ਼ ਕਿ ਜਾਇਜ਼ ਆ?
ਹਾਂ, ਉਹ ਜਾਇਜ਼ ਆ, ਜਿੱਦਾਂ ਸਾਡੇ ਮੋਟਰਸਾਈਕਲ ਘਰ ਦੇ, ਹਾਂ ਜਾਇਜ਼, ਉਹ ਸਾਡੇ ਮੋਟਰਸਾਈਕਲ ਅਸੀਂ ਉਹਨਾਂ ਦੀ ਆਰਸੀ ਦੇਵਾਂਗੇ।
ਹਾਂ, ਫਿਰ ਜਾਇਜ਼ ਕਹੋ ਨਾ।
ਇੱਕੋ ਹੀ ਮੋਟਰਸਾਈਕਲ ਲਿਆ, ਠੀਕ ਆ, ਇੱਕ ਹਾਂ ਅੰਦਰ police ਨੇ ਨਜਾਇਜ਼ ਰੱਖ ਲਿਆ, ਇੱਕੋ ਹੀ ਮੋਟਰਸਾਈਕਲ ਲਿਆ ਮੁੰਡੇ ਨੇ, ਠੀਕ ਆ ਭਾਜੀ।
ਅੱਛਾ, ਅੰਦਰ ਨਹੀਂ। ਹੂੰ ਪਰ ਤੁਹਾਡੇ ਭਰਾ ਨੇ ਕਿਉਂ ਲਿਆ ਮੋਟਰਸਾਈਕਲ?
ਉਹਦੀ ਚਲੋ ਮੰਨਦਾ ਅਗਲਾ। ਭਾਜੀ ਕਿਉਂ ਲਿਆ ਮੈਂ ਦੱਸਦਾ, ਜਿਹੜੇ ਮੁੰਡੇ ਨੇ ਵੇਚਿਆ ਉਹ ਹੈਗਾ ਮੋਰਿੰਡੇ ਦਾ ਵਾਸੀ, ਠੀਕ ਆ ਭਾਜੀ, ਬੰਗਾਲਾ ਬਸਤੀ ਦਾ, ਠੀਕ ਆ ਭਾਜੀ, ਤੇ ਉਹ ਹੈਗਾ ਸਾਡੀ ਬਿਰਾਦਰੀ ਦਾ, ਸਾਡੀ ਜਾਤ ਦਾ, ਠੀਕ ਆ ਭਾਜੀ।
ਹੂੰ ਠੀਕ ਹੈ,
ਹੁਣ ਜਿੱਦਾਂ ਸਾਡੀ ਜਾਤ ਦੇ ਭਾਜੀ ਕਈ ਬੰਦੇ ਕਬਾੜ ਦਾ ਕੰਮ ਕਰਦੇ, ਕਬਾੜ 'ਚ ਸੌ ਚੀਜ਼ਾਂ ਮਿਲ ਜਾਂਦੀਆਂ ਭਾਜੀ, ਹਰ ਇੱਕ ਚੀਜ਼ ਚੀਜ਼ ਨਾਲ ਤੁਹਾਨੂੰ ਸੋਨਾ ਹੀ ਮਿਲਦਾ, ਚਾਂਦੀ, ਪਿੱਤਲ, ਲੋਹਾ, ਮਿੱਟੀ, ਹਰ ਇੱਕ ਚੀਜ਼ ਸਾਨੂੰ ਮਿਲਦੀ ਆ, ਕਿਉਂਕਿ ਅਸੀਂ ਕੋਠੀ ਤੋਂ ਸਮਾਨ ਲੈਂਦੇ ਵੇਲੇ ਪੁੱਛਦੇ ਨੇ ਵੀ ਕਿਹੜਾ ਕਿਹਦਾ।
ਠੀਕ ਹੈ।
ਹੁਣ ਜੇ ਕੋਈ ਬਾਹਰੋਂ ਵੇਚਿਆ ਇਹ ਜ਼ਰੂਰ ਪੁੱਛਦੇ ਆ। ਫਿਰ ਉਹ ਬਿਰਾਦਰੀ ਦਾ ਕਰਕੇ ਮੇਰੇ ਭਰਾ ਨੇ ਲੈ ਲਿਆ ਮੋਟਰਸਾਈਕਲ ਉਹਨਾਂ ਤੋਂ, ਵੀ ਬਿਰਾਦਰੀ ਦਾ ਬੰਦਾ ਕੀ ਭਈ ਸਵਾਲ ਜਵਾਬ ਪੁੱਛਣਾ, ਤਾਂ ਫਿਰ ਉਹਨੇ ਇਹਨਾਂ ਨੂੰ
ਪਰ ਨਹੀਂ, ਆਰਸੀ ਤਾਂ ਪੁੱਛਦੇ ਬੰਦਾ ਵੀ ਆਰਸੀ ਕਿੱਥੇ ਆ ਜੇ ਤੁਸੀਂ।
ਭਾਜੀ ਹੁਣ ਜਿੱਦਾਂ ਰਿਸ਼ਤੇਦਾਰੀ ਦੇ ਵਿੱਚ ਨਹੀਂ ਪੁੱਛ ਵੀ ਹੁੰਦਾ ਭਾਜੀ, ਪਤਾ ਕਿੱਦਾਂ ਬੰਦੇ ਨੂੰ ਇੱਦਾਂ ਹੁੰਦਾ ਵੀ ਬਾਅਦ ਦੇ ਵਿੱਚ ਵੀ ਮੂੰਹ ਲੱਗਣਾ ਯਾਰ ਅਸੀਂ, ਠੀਕ ਆ ਭਾਜੀ।
ਨਹੀਂ, ਪਰ ਆਰਸੀ ਤਾਂ ਲਓਗੇ ਹੀ।
ਕੱਲ੍ਹ ਲਿਆ, ਠੀਕ ਆ ਭਾਜੀ, ਕੱਲ੍ਹ ਲਿਆ ਇਹਨਾਂ ਨੇ, ਪਤਾ ਨਹੀਂ ਮੇਰੇ ਖਿਆਲ ਨਾਲ ਕੱਲ੍ਹ ਹੀ ਲਿਆ, ਉਹ ਮੁੰਡਾ ਦੱਸਦਾ ਸੀਗਾ।
ਠੀਕ ਹੈ।
ਤੇ ਫਿਰ ਅੱਜ ਉਹਨੇ ਫੇਰ ਬੁਲਾਇਆ, ਕਹਿੰਦਾ ਯਾਰ ਮੈਨੂੰ ਲੋੜ ਆ ਥੋੜ੍ਹੇ ਪੈਸਿਆਂ ਦੀ, ਦੇ ਜੋ ਮੈਨੂੰ ਆ ਗਏ। ਉਹਨੂੰ ਕਿਹਾ ਦੇਖੋ ਅਸੀਂ ਆਹ ਮੁੰਡੇ 'ਤੇ ਵੀ ਕਾਰਵਾਈ ਕਰੋ, ਠੀਕ ਆ ਜੀ, ਜਿਹੜਾ ਗਲਤ ਆ, ਜਿਹੜਾ ਸਾਡਾ ਭਰਾ ਆ ਉਹ 'ਤੇ ਵੀ ਕਰੋ, ਜਿਹੜਾ ਨਾਲ ਮੁੰਡਾ ਉਹ 'ਤੇ ਵੀ ਕਰੋ।
ਆਪ ਹੀ ਛੱਡ ਜਾਵਾਂਗੇ, ਦੇਖ ਲਾ। ਹੂੰ ਜਿਹੜਾ ਗਲਤ ਹੈ। ਪਰ ਫਿਰ ਤੁਸੀਂ ਹੁਣ ਆਪਣੇ ਭਰਾ ਨੂੰ ਸਮਝਾਓਗੇ ਕਿ ਗਲਤ ਕੰਮ ਗਲਤ ਨਹੀਂ ਕਰਨਾ ਚਾਹੀਦਾ।
ਭਾਜੀ ਜ਼ਰੂਰ ਸਮਝਾਵਾਂਗੇ, ਜੇ ਭਾਜੀ ਗਲਤ ਕੰਮ ਤਾਂ ਗਲਤ ਆ ਭਾਜੀ, ਤੁਸੀਂ ਯਕੀਨ ਕਰੋ ਮੇਰਾ ਭਰਾ ਮੇਰੇ ਹਾਣ ਦਾ ਹੀ ਆ।
ਹੁਣ ਦੇਖੋ, ਤੁਸੀਂ ਜੇ ਤੁਸੀਂ ਮਿਹਨਤ ਕਰਦੇ ਆ, ਫਿਰ ਬਾਕੀਆਂ ਨੂੰ ਵੀ ਦਾਗ ਲੱਗਦਾ ਨਾ।
ਬਿਲਕੁਲ ਲੱਗਦਾ ਭਾਜੀ, ਬਿਲਕੁਲ ਹੀ ਜਾਇਜ਼ ਆ।
ਤੇ D S P Rajkumar sir, P P S, D S P sub division Nawanshahr, ਜਿਨ੍ਹਾਂ ਦੀਆਂ ਹਦਾਇਤਾਂ ਤੇ ਅਸੀਂ ਰਾਤ ਦਿਨ ਨਾਈਟ ਡੋਮੀਨੇਸ਼ਨ ਚਲਾਉਂਦੇ ਹਾਂ, ਜਿਨ੍ਹਾਂ ਦੇ ਵਿੱਚ ਚੋਰ ਅਤੇ ਨਸ਼ਾ ਸਮਗਲਰ ਖਾਸ ਫੋਕਸ ਹੁੰਦਾ ਸਾਡਾ ਇਹਨਾਂ ਤੇ। ਰਾਤੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਪੰਡੋਰਾ ਮੁਹੱਲੇ ਦੇ ਦੋ ਜਿਹੜੇ ਲੜਕੇ ਹੈਗੇ ਆ, ਹੈਪੀ ਤੇ ਆਜ਼ਾਦ, ਇਹ ਚੋਰੀ ਦਾ ਮੋਟਰਸਾਈਕਲ ਲੈ ਕੇ ਕਿਸੇ ਨੂੰ ਵੇਚਣ ਦੀ ਤਾਕ ਵਿੱਚ ਹੈਗੇ ਆ, ਆਊਟਸਾਈਡ ਤੋਂ ਆ ਰਹੇ ਆ। ਤੋਂ ਸਾਡੇ ਏਐਸਆਈ ਸੁਰਿੰਦਰ ਕੁਮਾਰ ਦੀ ਅਗਵਾਈ ਦੇ ਵਿੱਚ ਜਿਹੜੀ police ਪਾਰਟੀ ਅਸੀਂ ਲਗਾਈ ਸੀਗੀ ਉੱਥੇ, ਤੇ ਜਿਨ੍ਹਾਂ ਨੇ ਇਹਨਾਂ ਦੋ ਲੜਕਿਆਂ ਨੂੰ ਫੜ ਲਿਆ, ਜਿਹਨਾਂ ਤੋਂ ਇੱਕ ਮੋਟਰਸਾਈਕਲ ਸਪਲੈਂਡਰ ਸਿਲਵਰ ਕਲਰ ਦਾ, ਨੰਬਰ ਹੈਗਾ ਪੀ ਬੀ ਪੈਂਹਠ ਏ ਐਕਸ ਜ਼ੀਰੋ ਸੱਤ ਸੌ ਸਤਾਸੀ ਰਿਕਵਰ ਕੀਤਾ। ਇਹਨਾਂ ਦੋਨਾਂ ਨੂੰ ਅਰੈਸਟ ਕਰ ਲਿਆ। ਅਰੈਸਟ ਕਰਨ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਤੇ ਸਾਹਮਣੇ ਆਇਆ ਕਿ ਮੋਟਰਸਾਈਕਲ ਇਹਨਾਂ ਨੇ ਦੋ ਹੋਰ ਲੜਕੇ ਹੈਗੇ ਆ, ਇੱਕ ਅਸ਼ਕੀ ਤੇ ਇੱਕ ਜੁਵਨਾਈਲ ਹੈਗਾ, ਇਹ ਮੋਰਿੰਡੇ ਦੇ ਰਹਿਣ ਵਾਲੇ ਆ। ਇਹਨਾਂ ਤੋਂ ਇਹ ਚੋਰੀ ਕਰਵਾ ਕੇ ਲੈ ਕੇ ਆਏ ਆ। ਅੱਗੇ ਵੀ ਇੱਕ ਮੋਟਰਸਾਈਕਲ ਇਹਨਾਂ ਤੋਂ ਚੋਰੀ ਕਰਵਾ ਕੇ ਲੈ ਕੇ ਆਏ ਸੀਗੇ। ਇਹ ਦੋ ਲੜਕੇ ਖਰੜ ਸਾਈਡ ਤੋਂ, ਮੋਹਾ ਮੋਹਾਲੀ ਤੋਂ ਚੋਰੀ ਕਰਕੇ ਮੋਟਰਸਾਈਕਲ ਇਹਨਾਂ ਨੂੰ ਦੇ ਦਿੰਦੇ ਸੀਗੇ ਤੇ ਅੱਗੇ ਇੱਥੇ ਗਾਂਹ ਵੇਚਦੇ ਸੀਗੇ।
ਤੇ ਇਹਨਾਂ ਦੀ ਪੁੱਛਗਿੱਛ ਦੇ ਆਧਾਰ ਤੇ ਅਸੀਂ ਅੱਜ ਜਿਹੜੇ ਦੋ ਲੜਕੇ ਹੈਗੇ ਆ, ਉਹਨਾਂ ਨੂੰ ਵੀ ਅਸੀਂ ਐਪਰੀਹੈਂਡ ਕੀਤਾ। ਇੱਕ ਹੈਗਾ ਅਕਸ਼ੇ ਸਨ of Desraj ਤੇ ਸੰਤ ਨਗਰ ਚੁੰਨੀ ਰੋਡ ਮੋਰਿੰਡੇ ਦਾ, ਇੱਕ ਇਹਦੇ ਨਾਲ ਇੱਕ ਲੜਕਾ ਹੈਗਾ ਜੁਵਨਾਈਲ ਹੈ। ਇਹ ਇਹਨਾਂ ਲੜਕਿਆਂ ਦੇ ਥਰੂ ਮੋਟਰਸਾਈਕਲ ਚੋਰੀ ਕਰਕੇ ਇਸ ਨਵਾਂਸ਼ਹਿਰ ਦੇ ਏਰੀਏ ਦੇ ਵਿੱਚ ਵੇਚਦੇ ਸੀਗੇ। ਇਹਨਾਂ ਨੂੰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ। ਅਦਾਲਤ ਵੱਲੋਂ ਇਹਨਾਂ ਤਿੰਨ ਲੜਕਿਆਂ ਦਾ ਜੁਵਨਾਈਲ ਨੂੰ ਜਿਹੜਾ ਬਾਲ ਸੁਧਾਰ ਘਰ ਭੇਜਤਾ ਤੇ ਤਿੰਨ ਲੜਕੇ ਹੈਪੀ ਸਨ of ਜਰਨੈਲ ਵਾਸੀ ਪੰਡੋਰਾ ਮਹੱਲਾ ਤੇ ਆਜ਼ਾਦ ਸਨ of Somnath ਵਾਸੀ ਪੰਡੋਰਾ ਮਹੱਲਾ ਨਵਾਂਸ਼ਹਿਰ ਤੇ ਇੱਕ ਅਸ਼ ਅਕਸ਼ੇ ਸਨ of Desraj ਮੋਰਿੰਡੇ ਦਾ, ਇਹਨਾਂ ਤਿੰਨਾਂ ਦਾ ਅਸੀਂ police ਰਿਮਾਂਡ ਲਿਆ। police ਰਿਮਾਂਡ ਤੋਂ ਅਸੀਂ ਪੁੱਛਗਿੱਛ ਹੋਰ ਕਰਾਂਗੇ। ਸਾਨੂੰ ਆਸ ਹੈ ਕਿ ਹੋਰ ਵੀ ਮੋਟਰਸਾਈਕਲ ਜੋ ਇਹਨਾਂ ਨੇ ਚੋਰੀ ਕੀਤੇ, ਉਹ ਵੀ ਮਿਲ ਜਾਣਗੇ ਤੇ ਇਹਦੇ ਨਾਲ ਜਿਹੜੇ ਮੋਟਰਸਾਈਕਲ ਚੋਰਾਂ ਦੀ ਹੈਗੀ ਆ ਕਾਫੀ ਠੱਲ੍ਹ ਪਊਗੀ। ਨਵਾਂਸ਼ਹਿਰ ਦੇ ਵਿੱਚ ਤੁਸੀਂ ਪਹਿਲਾਂ ਵੀ ਦੇਖਿਆ ਹੋਣਾ ਕਿ ਅਸੀਂ ਚੋਰਾਂ ਦੇ ਖਿਲਾਫ ਕਾਫੀ ਜਿਹੜਾ ਹੈਗਾ ਸ਼ਿਕੰਜਾ ਕੱਸਿਆ ਹੋਇਆ ਤੇ ਜੋ ਵੀ ਹੋਰ ਵੀ ਨਾਂ ਇਹਦੇ ਨਾਲ ਸਾਹਮਣੇ ਆਊਗੇ, ਇਹਨਾਂ ਇਹਨਾਂ ਨੂੰ ਵੇਚਦੇ ਆ ਜਾਂ ਕੋਈ ਹੋਰ ਚੋਰ ਆ, ਉਹ ਵੀ ਅਸੀਂ ਅਰੈਸਟ ਕਰਾਂਗੇ।